ਇਹ ਉਹ ਜਗ੍ਹਾ ਜਿੱਥੇ ਗਦਰੀ ਬਾਬੇ ਬੰਬ ਤਿਆਰ ਕਰਦੇ ਸੀ। ਦੇ ਸਮੇਂ ਜਿਹੜੇ ਗਦਰੀ ਬਾਬੇ ਸੀ, ਉਹ ਇੱਥੇ ਮੀਟਿੰਗਾਂ ਕਰਦੇ ਸੀ ਕਿ ਗੋਰਿਆਂ ਨੂੰ ਕਿਵੇਂ ਭਾਰਤ ਦੇ ਵਿੱਚੋਂ ਕੱਢਿਆ ਜਾਵੇ। 24 ਮਈ ਨੂੰ ਜੀ Sarabha ਜੀ ਦਾ ਜਨਮ ਦਿਹਾੜਾ ਆ ਰਿਹਾ ਵਾ, ਤਾਂ ਨਾਨਕੇ ਪਿੰਡ ਦੇ ਵਿੱਚ ਵੀ ਕੋਈ ਸਮਾਗਮ ਹੁੰਦਾ ਹੁਣ?
ਕੈਂਪ, ਫ੍ਰੀ ਕੈਂਪ ਲੱਗੂਗਾ ਅਤੇ ਟੈਸਟ ਹੋਣਗੇ, ਡਾਕਟਰ ਆਉਣਗੇ ਅਤੇ ਮੈਡੀਸਨ ਦਿੱਤੀ ਜਾਊਗੀ।
ਠੀਕ, ਹਾਂਜੀ ਹਾਂਜੀ ਠੀਕ,
ਤਾਂ ਕਿ ਆਪਣੇ ਗੇਟ ਲੱਗ ਜੇ ਅਤੇ ਉਹਦੇ ਨਾਲ ਪਤਾ ਲੱਗਦਾ ਰਹਿੰਦਾ ਹੈ ਨਾ ਕਿ ਜਿਹੜਾ ਰਾਏਕੋਟ ਤੋਂ ਮਲੇਰਕੋਟਲੇ ਰੋਡ ਆ, ਕਿ ਇਹ ਨਾਨਕਾ ਕਿ ਇੱਧਰ ਪਿੰਡ ਆ।
ਹਾਂਜੀ ਹਾਂਜੀ ਹਾਂਜੀ
ਇਹੀ ਮੰਗ ਕਰਦੇ ਹਾਂ। ਲੁਧਿਆਣੇ ਵਾਲੇ ਪਾਸੇ ਆਉਣਾ ਤਾਂ ਆਪਣਾ ਸਪਾਰ ਦਾ ਮੇਲਾ ਜਿਹੜਾ ਮਸ਼ਹੂਰ ਆ, ਉੱਥੋਂ ਆਪਣਾ ਜਿਹੜਾ ਰੋਡ ਆਉਂਦਾ ਮੇਨ, ਬਸ ਉੱਥੋਂ ਰਸੀਨੋ ਆਪਣਾ ਮੋਹਾਲੀ ਖੁਰਦ ਪਿੰਡ ਹੀ ਆਉਂਦਾ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਸਕੂਲ ਦੇ ਗੇਟ ਦੇ ਉੱਪਰ ਬਕਾਇਦਾ ਨਾਮ ਲਿਖਿਆ ਹੋਇਆ। ਇਹ ਬਹੁਤ ਵੱਡਾ ਉਪਰਾਲਾ। ਸਰਕਾਰ ਵੱਲੋਂ ਹੋਰ ਵੀ ਕਾਫੀ ਮੰਗਾਂ ਨੇ ਕਿ ਸ਼ਹੀਦ KartarSinghSarabha ਦੇ ਨਾਮ ਦੇ ਉੱਪਰ ਪਿੰਡ ਵਿੱਚ ਕੋਈ ਢੁਕਵੀਂ ਯਾਦਗਾਰ ਵੀ ਬਣਾਈ ਜਾਵੇ। ਸਰਕਾਰਾਂ ਨੂੰ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਰਿਵਾਰ, ਪਿੰਡ ਵਾਸੀਆਂ ਵੱਲੋਂ ਤੇ ਇਲਾਕੇ ਵਾਸੀਆਂ ਵੱਲੋਂ ਜੋ ਮੰਗਾਂ ਨੇ ਜ਼ਰੂਰ ਪੂਰੀਆਂ ਕਰ ਦੇਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਪਿੰਡ ਮਹੋਲੀ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦਾ ਨਾਨਕੇ ਪਿੰਡ ਹੈ ਮਹੋਲੀ ਖੁਰਦ। ਅੱਜ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਿੰਡ ਦੇ ਵਿੱਚ ਜੋ ਮਾਮੇ, ਉਹਨਾਂ ਦੇ ਨਾਨਾ ਜੀ, ਉਹ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਇਸ ਪਿੰਡ ਦੇ ਵਿੱਚ ਸ਼ਹੀਦ KartarSinghSarabha ਜੀ ਦੇ ਨਾਨਕੇ ਪਰਿਵਾਰ ਦੀਆਂ, ਉਹ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਆਓ ਮਿਲਦੇ ਹਾਂ ਪਰਿਵਾਰਕ ਮੈਂਬਰਾਂ ਨੂੰ। ਸਾਡੇ ਨਾਲ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਰਿਵਾਰ ਦੇ ਵਿੱਚੋਂ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਗੁਰਜੀਤ, Sarabha ਜੀ ਦੇ ਨਾਨਕੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਸੀਗੇ? ਮਾਮਾ ਜੀ ਦਾ ਨਾਮ ਕੀ ਸੀਗਾ?
ਮਾਮਾ ਜੀ ਸੀਗੇ ਸਰਦਾਰ ਜੀ ਹੀਰਾ ਸਿੰਘ, ਗੁਰਦਿੱਤ ਸਿੰਘ ਅਤੇ ਨਾਨਕ ਸਿੰਘ ਸੀਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤਿੰਨ ਮਾਮਾ ਜੀ ਸੀਗੇ ਜੀ। ਹਾਂਜੀ।
ਅਤੇ ਨਾਨਾ ਜੀ ਦਾ ਕੀ ਨਾਮ ਸੀਗਾ ਜੀ?
ਨਾਨਾ ਜੀ ਦਾ ਨਾਂ ਸੀਗਾ ਜੀ ਸਰਦਾਰ ਹਰਦਾਸ ਸਿੰਘ ਜੀ।
ਠੀਕ ਹੈ ਜੀ,
ਅਤੇ ਉਹ Gurbani ਨਾਲ ਵਧੀਆ ਜੁੜੇ ਹੋਏ ਸੀਗੇ ਅਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਸਾਰਾ ਕੰਠ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਜਿਹੜੇ ਨਾਨਾ ਸੀਗੇ ਹਰਦਾਸ ਸਿੰਘ ਜੀ, ਜਿਹੜੇ ਕਿ Gurbani ਦੇ ਨਾਲ ਡਾਢਾ ਪਿਆਰ ਸੀਗਾ ਅਤੇ ਕੰਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੀ। ਹਮੇਸ਼ਾ ਬਾਣੀ ਦੇ ਨਾਲ ਜੁੜੇ ਹੋਣ ਕਰਕੇ ਹੀ ਉਹਨਾਂ ਦੇ ਘਰ ਦੇ ਵਿੱਚ ਜੋ ਧੀ ਨੇ ਜਨਮ ਲਿਆ, ਮਾਤਾ ਸਾਹਿਬ ਕੌਰ ਨੇ ਜਨਮ ਲਿਆ, ਤਾਂ ਉਹਨਾਂ ਦੇ ਕੁੱਖ ਦੇ ਉੱਤੋਂ ਹੀ ਜਨਮ ਲਿਆ ਸ਼ਹੀਦ ਆਜ਼ਮ ਸਰਦਾਰ KartarSinghSarabha ਨੇ।
ਜਿਨ੍ਹਾਂ ਨੇ ਆਪਣੀ ਲਾਸਾਨੀ ਕੁਰਬਾਨੀ ਕਰਕੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਵੱਡਾ ਯੋਗਦਾਨ ਪਾਇਆ। ਅਤੇ ਸ਼ਹੀਦ ਆਜ਼ਮ ਸਰਦਾਰ KartarSinghSarabha ਦੀ ਜਿਹੜੀ ਤਸਵੀਰ ਸੀਗੀ ਉਹ ਸਰਦਾਰ ਭਗਤ ਸਿੰਘ ਆਪਣੀ ਜੇਬ ਵਿੱਚ ਰੱਖਦੇ ਸੀਗੇ। ਤਾਂ ਅੱਜ ਸ਼ਹੀਦ ਆਜ਼ਮ ਸਰਦਾਰ KartarSinghSarabha ਦੀਆਂ ਜਿਹੜੀਆਂ ਯਾਦਾਂ ਨੇ ਉਹ ਪੂਰੀ ਦੁਨੀਆ 'ਤੇ ਬਿਰਾਜਮਾਨ ਨੇ। ਜਿਵੇਂ ਉਹਨਾਂ ਦਾ ਜਿਹੜਾ ਇਤਿਹਾਸ ਆ, ਉਹਨਾਂ ਨੂੰ ਸਾਰੀ ਇਤਿਹਾਸ ਨੂੰ ਅੱਜ ਸਮੁੱਚੀ Sikh ਕੌਮ ਜਾਣੂ ਆ ਅਤੇ ਜਿਹੜੀਆਂ ਸਰਕਾਰਾਂ ਨੇ ਉਹ ਭਾਵੇਂ ਉਹਨਾਂ ਨੂੰ ਬਣਦਾ ਸਤਿਕਾਰ ਦੇਣ ਵਿੱਚ ਕੰਨੀ ਕਤਰਾਉਂਦੀਆਂ ਨੇ, ਜਿਹੜੀ ਉਹਨਾਂ ਨੂੰ ਬਣਦਾ ਸਤਿਕਾਰ ਆ, ਜਿਵੇਂ ਲੰਮੇ ਸਮੇਂ ਤੋਂ ਸਮੂਹ ਜਥੇਬੰਦੀਆਂ ਸ਼ਹੀਦ ਆਜ਼ਮ ਸਰਦਾਰ KartarSinghSarabha ਨੂੰ ਕੌਮੀ ਸ਼ਹੀਦਾਂ ਦਾ ਦਰਜਾ ਮੰਗਦੀਆਂ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਕਿ ਜਦੋਂ MP ਸਨ, ਇਹਨਾਂ ਨੇ ਬਕਾਇਦਾ ਆਵਾਜ਼ ਬੁਲੰਦ ਕੀਤੀ ਸੀ ਕਿ ਸ਼ਹੀਦਾਂ ਨੂੰ ਭਾਰਤ ਰਤਨ ਦਾ ਖਿਤਾਬ ਦਿੱਤਾ ਜਾਵੇ। ਉਹਦੇ ਵਿੱਚ ਬਕਾਇਦਾ ਲੋਕ ਸਭਾ ਦੇ ਵਿੱਚ ਸ਼ਹੀਦ KartarSinghSarabha ਜੀ ਦਾ ਨਾਮ ਵੀ ਲਿਆ ਸੀ। ਤਾਂ ਹੁਣ 24 ਮਈ ਨੂੰ ਜੀ Sarabha ਜੀ ਦਾ ਜਨਮ ਦਿਹਾੜਾ ਆ ਰਿਹਾ ਵਾ, ਤਾਂ ਨਾਨਕੇ ਪਿੰਡ ਦੇ ਵਿੱਚ ਵੀ ਕੋਈ ਸਮਾਗਮ ਹੁੰਦਾ ਹੁੰਦਾ ਜੀ?
ਹਾਂਜੀ ਜੀ, ਕੈਂਪ, ਫਰੀ ਕੈਂਪ ਲੱਗੂਗਾ ਅਤੇ ਟੈਸਟ ਹੋਣਗੇ, ਡਾਕਟਰ ਆਉਣਗੇ ਅਤੇ ਮੈਡੀਸਨ ਦਿੱਤੀ ਜਾਊਗੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਇੱਥੇ ਜਿੱਦਣ 24 ਮਈ ਵਾਲੇ ਦਿਨ ਜਿਵੇਂ ਜਿੱਥੇ ਜਿੱਥੇ ਵੀ Sarabha ਜੀ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਸਮਾਗਮ ਕਰਦੇ ਨੇ, ਉਹਨਾਂ ਦੀ ਯਾਦ ਵਿੱਚ ਸਮਾਗਮ ਕਰਾਉਂਦੇ ਨੇ, ਤਾਂ ਨਾਨਕੇ ਪਰਿਵਾਰ ਦੇ ਵੱਲੋਂ ਵੀ ਇੱਥੇ ਉਪਰਾਲਾ ਕੀਤਾ ਜਾਂਦਾ, ਮੈਡੀਕਲ ਕੈਂਪ ਲਾਇਆ ਜਾਂਦਾ। ਐਤਕੀ ਚੌਥਾ ਮੈਡੀਕਲ ਕੈਂਪ, ਠੀਕ ਹੈ।
ਚੌਥਾ, ਹਾਂਜੀ ਚੌਥਾ।
ਤਾਂ ਨਾਨਕੇ ਪਰਿਵਾਰ ਦਾ ਅਤੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇੱਥੋਂ ਤੱਕ ਕਿ ਸਾਨੂੰ ਗੁਰਜੀਤ ਨੇ ਦੱਸਿਆ ਵੀ ਸੀਗਾ ਕਿ ਜਿਹੜੇ ਇੱਥੋਂ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਵੀ ਬਕਾਇਦਾ ਇਸ ਪਿੰਡ ਦੇ ਵਿੱਚ ਪਹੁੰਚ ਕੇ ਇਹ ਐਲਾਨ ਕੀਤਾ ਸੀਗਾ ਕਿ ਸ਼ਹੀਦ KartarSinghSarabha ਜੀ ਦੇ ਨਾਨਕੇ ਪਿੰਡ ਦੇ ਵਿੱਚ ਜੋ ਕੈਂਟ ਦਾ ਪੁਲ ਹੈ, ਕੈਂਟ ਦੇ ਪੁਲ, ਕਲਿਆਣ ਦੇ ਪੁਲ ਤੋਂ ਜੋ ਸੜਕ ਆਉਂਦੀ ਆ ਇਸ ਪਿੰਡ ਨੂੰ, ਮਹੋਲੀ ਖੁਰਦ ਨੂੰ, ਉਹਦੇ ਉੱਪਰ ਵੀ ਇੱਕ ਬਕਾਇਦਾ Sarabha ਜੀ ਯਾਦ ਵਿੱਚ ਗੇਟ ਬਣਾਇਆ ਜਾਊਗਾ, ਜਿਹਦੇ ਉੱਤੇ ਬਕਾਇਦਾ ਲਿਖਿਆ ਜਾਊਗਾ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਿੰਡ ਆਪ ਜੀ ਦਾ ਸਵਾਗਤ ਕਰਦਾ ਹੈ।
ਕਲਿਆਣ ਦਾ ਪੁਲ।
ਉਹ ਗੇਟ ਵੀ ਬਣਾਇਆ ਜਾਊਗਾ ਅਤੇ ਹੋਰ ਵੀ punjab ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਸ਼ਹੀਦ ਆਜ਼ਮ ਸਰਦਾਰ KartarSinghSarabha ਨੂੰ ਜੋ ਬਣਦਾ ਸਤਿਕਾਰ ਦੇਣ ਲਈ। ਤਾਂ ਪਰਿਵਾਰ ਇਸ ਗੱਲ ਨੂੰ ਲੈ ਕੇ ਕਾਫੀ ਖੁਸ਼ ਆ ਕਿ ਸਰਕਾਰਾਂ ਜ਼ਰੂਰ Sarabha ਜੀ ਬਾਰੇ ਸੋਚਣ ਲੱਗੀਆਂ ਨੇ, ਤਾਂ ਸਾਡੇ ਨਾਲ ਵਾਅਦਾ ਵੀ ਕਰਕੇ ਗਈਆਂ ਨੇ, ਤਾਂ ਜ਼ਰੂਰ ਉਹ ਆਪਣੇ ਵਾਅਦੇ ਵੀ ਪੂਰੇ ਕਰਨਗੀਆਂ। ਹੋਰ ਗੁਰਜੀਤ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ?
ਠੀਕ ਹੈ, ਹਾਂਜੀ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇੱਕ ਤਾਂ ਕਿ ਆਪਣੇ ਗੇਟ ਲੱਗ ਜੇ ਅਤੇ ਉਹਦੇ ਨਾਲ ਪਤਾ ਲੱਗਦਾ ਰਹਿੰਦਾ ਹੈ ਨਾ ਕਿ ਜਿਹੜਾ ਰਾਏਕੋਟ ਤੋਂ ਮਲੇਰਕੋਟਲੇ ਰੋਡ ਆ, ਕਿ ਇਹ ਨਾਨਕਾ ਕਿ ਇੱਧਰ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਇਹੀ ਮੰਗ ਕਰਦੇ ਹਾਂ।
ਇੱਕ ਗੁਰਜੀਤ ਹੋਰ ਆ, ਜਿਵੇਂ ਨਾ ਇਸ ਪਿੰਡ ਨੂੰ ਜਿਹੜਾ ਪਿੰਡ ਆ, ਇਹਦੇ ਨਾਲ ਦੇ ਜਿਹੜੇ ਪਿੰਡ ਨੇ, ਕਿੱਧਰ ਦੀ ਜਿਵੇਂ ਸੌਖਾ ਵਾ, ਜੇ ਲੁਧਿਆਣੇ ਵਾਲੇ ਪਾਸੇ ਆਉਣਾ ਹੋਵੇ ਤਾਂ ਕਿੱਧਰ ਦੀ ਆਉਣਾ ਪਊਗਾ, ਜੇ ਮਲੇਰਕੋਟਲੇ ਵਾਲੇ ਪਾਸੇ ਆਉਣਾ ਤਾਂ ਕਿੱਧਰ ਦੀ, ਇੱਦਾਂ ਕੋਈ ਰਸਤਾ ਜੀ?
ਜਿਵੇਂ ਜੀ ਇੱਧਰੋਂ ਲੁਧਿਆਣੇ ਵਾਲੇ ਪਾਸੇ ਆਉਣਾ ਤਾਂ ਆਪਣਾ ਸਪਾਰ ਦਾ ਮੇਲਾ ਜਿਹੜਾ ਮਸ਼ਹੂਰ ਆ, ਉੱਥੋਂ ਆਪਣਾ ਜਿਹੜਾ ਰੋਡ ਆਉਂਦਾ ਮੇਨ, ਬਸ ਉੱਥੋਂ ਰਸੀਨੋ ਆਪਣਾ ਮੋਹਾਲੀ ਖੁਰਦ ਪਿੰਡ ਹੀ ਆਉਂਦਾ ਪਹਿਲਾਂ।
ਹਾਂਜੀ। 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 ਠੀਕ ਹੈ ਜੀ।
ਅਤੇ ਇੱਕਣੀ ਇੱਧਰ ਆ ਮਲੇਰਕੋਟਲੇ ਤੋਂ ਰਾਏਕੋਟ ਰੋਡ ਆ ਜਿਹੜਾ, ਇੱਥੋਂ ਕਲਿਆਣ ਦੇ ਪੁਲ ਤੋਂ ਬਸ ਉਤਰਨ ਸਾਰ ਹੀ ਆਪਣਾ ਪਿੰਡ ਮੋਹਾਲੀ ਖੁਰਦ ਪਹਿਲਾਂ ਹੀ ਆ ਜਾਂਦਾ।
ਹਾਂਜੀ। ਠੀਕ ਹੈ ਜੀ। ਤੁਹਾਡਾ ਪਰਿਵਾਰ ਆ ਜਿਹੜਾ ਇਸ ਪਿੰਡ ਦੇ ਵਿੱਚ, ਜਿਵੇਂ ਹਮੇਸ਼ਾ ਹੀ ਹਰੇਕ ਪਿੰਡ ਦੇ ਵਿੱਚ ਹੁੰਦਾ ਵਾ, ਪਰਿਵਾਰ ਨੂੰ ਉਹਨਾਂ ਦੇ ਬਜ਼ੁਰਗਾਂ ਦੇ ਨਾਮ ਨਾਲ ਜਾਣਿਆ ਜਾਂਦਾ, ਤਾਂ ਤੁਹਾਡੇ ਪਰਿਵਾਰ ਨੂੰ ਇੱਥੇ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਜੀ?
ਆਪਣੇ ਜੀ ਅਮਰ ਸਿੰਘ ਬਾਪੂ ਦਾ ਨਾਂ ਸੀ, ਅਮਰ ਸਿੰਘ ਅਤੇ ਬੰਤ ਸਿੰਘ ਦਾਦਾ ਜੀ ਨੇ ਮੇਰੇ, ਕਿ ਇਹਨਾਂ ਦੇ ਨਾਂ 'ਤੇ।
ਹਾਂਜੀ। ਠੀਕ ਹੈ ਜੀ। ਹਾਂਜੀ। ਜਿਹੜੇ ਅਮਰ ਸਿੰਘ ਸੀਗੇ, ਉਹ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਕੀ ਲੱਗੇ ਜੀ?
ਹਾਂਜੀ। ਉਹ ਜੀ ਚੌਥੀ ਪੀੜ੍ਹੀ 'ਚ ਪੰਜਵੀਂ ਪੀੜ੍ਹੀ ਹੋਊ ਜੀ ਉਹਨਾਂ ਦੀ, ਮਾਮੇ ਦੇ ਪੜੋਤੇ ਹੋਣਗੇ।
ਮਾਮੇ ਦੇ ਪੜੋਤੇ। ਹਾਂਜੀ।
ਹਾਂਜੀ ਹਾਂ, ਇਹ ਵੀ ਹਾਂਜੀ ਪੜੋਤੀ ਨੇ।
ਅਤੇ ਬਾਈ ਬੰਤ ਸਿੰਘ ਵੀ ਇੱਦਾਂ ਹੀ? ਠੀਕ ਹੈ ਜੀ।
ਅਤੇ ਓਕਣੀ ਜੀ ਇੱਕ ਪਰਿਵਾਰ ਆਪਣਾ ਇੱਧਰ ਆ, ਅਤੇ ਉਹ ਜਾਗਰ ਬਹਾਦਰ ਹੁਣੀ ਅਤੇ ਸੌਦਾਗਰ ਚਾਰ ਭਾਈ ਨੇ, ਕਿ ਉਹ ਵੀ ਆਪਣੇ ਲਾਣੇ 'ਚੋਂ ਹੀ ਨੇ ਉਹ ਵੀ।
ਤਾਂ ਬਾਈ ਹਾਂਜੀ। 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 ਅੱਛਾ, ਉਹ ਵੀ ਨਾਨਕੇ ਪਰਿਵਾਰ 'ਚੋਂ ਜਾਣਦੀ ਇਸ ਪਿੰਡ ਦੇ ਵਿੱਚ 4-5 ਘਰ ਹੈਗੇ ਨੇ ਜਾਣੀ ਪਿੰਡ ਨੇ।
ਨਾਨਕੇ ਪਰਿਵਾਰ 'ਚੋਂ। ਹਾਂਜੀ ਹਾਂ, ਹੈਗੇ ਨੇ ਹਾਂਜੀ।
ਠੀਕ ਹੈ ਜੀ। ਤਾਂ ਵੱਡੀ ਗੱਲ ਆ। ਵੈਸੇ ਤਾਂ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਨਾਨਕਾ ਪਰਿਵਾਰ ਆ ਜਿਹੜਾ ਉਹ ਜ਼ਿਆਦਾ ਇਤਿਹਾਸ ਵਿੱਚ ਪਾਇਆ ਨਹੀਂ ਗਿਆ, ਜਦ ਕਿ ਸ਼ਹੀਦ KartarSinghSarabha ਜੀ ਦਾ ਜਦੋਂ ਵੀ ਉਹ ਗਦਰ ਦੀ ਲਹਿਰ ਦੇ ਨਾਲ ਜੁੜੇ ਹੋਏ ਸੀਗੇ ਤਾਂ ਲੋਹਟਬੱਦੀ ਪਿੰਡ ਆ ਨੇੜੇ, ਜਿੱਥੇ ਬੰਬਾਂ ਦੀ ਫੈਕਟਰੀ ਲਾਈ ਸੀ ਗਦਰੀ ਬਾਬਿਆਂ ਨੇ, ਤਾਂ ਸ਼ਹੀਦ ਆਜ਼ਮ ਸਰਦਾਰ KartarSinghSarabha ਦੋ ਪਿੰਡ ਜ਼ਰੂਰ ਜਾਇਆ ਕਰਦੇ ਸੀ, ਇੱਕ ਨਾਨਕੇ ਪਿੰਡ ਆਪਣੇ ਮਾਮਿਆਂ ਨੂੰ ਮਿਲਣ ਅਤੇ ਦੂਜਾ ਆਪਣੀ ਭੈਣ ਧੰਨ ਕੌਰ ਰਾਜੋਆਣਾ ਕਲਾਂ ਦੇ ਵਿੱਚ ਆਪਣੀ ਭੈਣ ਨੂੰ ਵੀ ਮਿਲਣਾ ਕਦੇ ਵੀ ਨਹੀਂ ਸੀ ਭੁੱਲਦੇ। ਅਤੇ ਬਕਾਇਦਾ ਇਸ ਪਿੰਡ ਵਿੱਚ ਵੀ ਆਉਣ ਵੇਲੇ ਜਦੋਂ ਵੀ ਕਦੇ ਆਉਂਦੇ ਸੀ ਤਾਂ ਅੰਗਰੇਜ਼ ਜਿਹੜੀ ਸਰਕਾਰ ਦੀ ਪੁਲਿਸ ਸੀ ਉਹ ਉਹਨਾਂ ਨੂੰ ਛਾਪੇਮਾਰੀ ਵੀ ਕਰਦੀ ਸੀ, ਫੜਨ ਲਈ ਵੀ ਇੱਥੇ ਪਿੰਡ ਨੂੰ ਘੇਰਾਬੰਦੀ ਵੀ ਕਰ ਲੈਂਦੇ ਸੀ, ਪਰ ਸ਼ਹੀਦ ਆਜ਼ਮ ਸਰਦਾਰ KartarSinghSarabha ਆਪਣਾ ਇਸ ਪਿੰਡ ਵਿੱਚ ਆ ਕੇ ਆਪਣੇ ਮਾਮਿਆਂ ਨੂੰ ਮਿਲ ਕੇ, ਆਪਣੇ ਨਾਨਾ ਜੀ ਨੂੰ ਮਿਲ ਕੇ ਤਾਂ ਪੁਲਿਸ ਦੇ ਹੱਥ ਨਹੀਂ ਸੀ ਆਉਂਦੇ। ਅੱਜ ਅਸੀਂ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ ਅਤੇ ਬਾਕੀ ਹੋਰ ਪਿੰਡ ਵਿੱਚ ਯਾਦਾਂ ਸ਼ਹੀਦ KartarSinghSarabha ਜੀ ਨਾਲ ਜੁੜੀਆਂ, ਆਓ ਆਪਾਂ ਪਿੰਡ ਦੇ ਵਿੱਚ ਵੀ ਚੱਲਦੇ ਹਾਂ। ਦੇਖ ਸਕਦੇ ਹੋ ਕਿ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਿੰਡ ਮਹੋਲੀ ਖੁਰਦ ਦੇ ਵਿੱਚ ਜਿਹੜਾ ਕਿ ਬਕਾਇਦਾ ਸਕੂਲ ਹੈ ਸ਼ਹੀਦ KartarSinghSarabha ਸਕੂਲ ਦੇ ਗੇਟ ਦੇ ਉੱਪਰ ਬਕਾਇਦਾ ਨਾਮ ਲਿਖਿਆ ਹੋਇਆ। ਇਹ ਬਹੁਤ ਵੱਡਾ ਉਪਰਾਲਾ ਕਿ ਪਿੰਡ ਵਾਸੀਆਂ ਦਾ ਅਤੇ ਪਰਿਵਾਰ ਜਿਹੜਾ ਸਰਾਭਾ ਜੀ ਦੇ ਨਾਨਕੇ ਪਰਿਵਾਰ ਆ ਉਹਨਾਂ ਦਾ ਵੀ ਇਹ ਮੰਗ ਸੀਗੀ ਕਿ ਸਕੂਲ ਦਾ ਨਾਮ ਸਰਾਭਾ ਜੀ ਦੇ ਨਾਮ 'ਤੇ ਕੀਤਾ ਜਾਵੇ। ਤਾਂ ਵੱਡਾ ਉਪਰਾਲਾ ਜਿਹੜਾ ਸਕੂਲ ਦਾ ਨਾਮ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਮ 'ਤੇ ਕੀਤਾ ਹੋਇਆ। ਅਤੇ ਸਰਕਾਰ ਵੱਲੋਂ ਹੋਰ ਵੀ ਮੰਗਾਂ ਨੇ, ਜਿਵੇਂ ਪਿੰਡ ਦੀ ਐਂਟਰੀ ਦੇ ਵਿੱਚ ਕਲਿਆਣ ਦੇ ਪੁਲ ਤੋਂ ਜਦੋਂ ਆਪਾਂ ਪਿੰਡ ਵਿੱਚ ਐਂਟਰੀ ਕਰਦੇ ਹਾਂ ਮਹੋਲੀ ਖੁਰਦ ਦੇ ਵਿੱਚ, ਤਾਂ ਉੱਥੇ ਵੀ ਗੇਟ ਬਣਨ ਲਈ ਜਿਹੜੀ ਮੰਗ ਕੀਤੀ ਸੀਗੀ, ਬਕਾਇਦਾ ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹਨਾਂ ਵੱਲੋਂ ਵੀ ਇਹ ਐਲਾਨ ਸੀਗਾ ਕਿ ਜਲਦ ਉਹ ਗੇਟ ਬਣਾਵਾਂਗੇ। ਹੁਣ ਭਾਵੇਂ ਵੋਟਾਂ ਚੱਲਦੀਆਂ ਨੇ ਲੋਕ ਸਭਾ ਦੀਆਂ, ਕੋਈ ਨਹੀਂ ਉਪਰਾਲਾ ਹੋ ਸਕਦਾ, ਵੋਟਾਂ ਤੋਂ ਬਾਅਦ ਸ਼ਾਇਦ ਉਹ ਵੀ ਜਲਦ ਬਣ ਜਾਊਗਾ। ਅਤੇ ਪਰਿਵਾਰ ਵੱਲੋਂ ਹੋਰ ਵੀ ਕਾਫੀ ਮੰਗਾਂ ਨੇ ਕਿ ਸ਼ਹੀਦ KartarSinghSarabha ਦੇ ਨਾਮ ਦੇ ਉੱਪਰ ਪਿੰਡ ਵਿੱਚ ਕੋਈ ਢੁਕਵੀਂ ਯਾਦਗਾਰ ਵੀ ਬਣਾਈ ਜਾਵੇ, ਤਾਂ ਜੋ ਉਹਨਾਂ ਦੀ ਜਿਹੜੀ ਜੀਵਨੀ ਆ ਉਹ ਨਵੀਂ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਉਹ ਤੋਂ ਜਾਣੂ ਕਰਵਾਇਆ ਜਾ ਸਕੇ। ਆਪਣਾ ਜ਼ਰੂਰ ਸਰਕਾਰਾਂ ਨੂੰ ਸ਼ਹੀਦ ਆਜ਼ਮ ਸਰਦਾਰ KartarSinghSarabha ਜੀ ਦੇ ਨਾਨਕੇ ਪਰਿਵਾਰ, ਪਿੰਡ ਵਾਸੀਆਂ ਵੱਲੋਂ ਤੇ ਇਲਾਕੇ ਵਾਸੀਆਂ ਵੱਲੋਂ ਜੋ ਮੰਗਾਂ ਨੇ ਜ਼ਰੂਰ ਪੂਰੀਆਂ ਕਰ ਦੇਣੀਆਂ ਚਾਹੀਦੀਆਂ ਨੇ। ਤਾਂ ਆਓ ਆਪ ਜੀ ਨੂੰ ਦਿਖਾਉਂਦੇ ਹਾਂ ਜਿੱਥੇ ਸ਼ਹੀਦ ਗਦਰੀ ਬਾਬਿਆਂ ਨੇ ਆਪਣੇ ਬੰਬਾਂ ਦੀ ਫੈਕਟਰੀ ਲਾਈ ਸੀ, ਉਹ ਜਗ੍ਹਾ ਵੀ ਆਪ ਜੀ ਨੂੰ ਪਿੰਡ ਦੇ ਨੇੜੇ ਹੀ ਆ ਮਹੋਲੀ ਖੁਰਦ ਦੇ, ਉਹਦੇ ਨਾਲ ਵੀ ਆਪ ਨੂੰ ਜਾਣੂ ਕਰਵਾਉਂਦੇ ਹਾਂ। ਇਹ ਉਹ ਸਥਾਨ ਆ ਜਿੱਥੇ ਗਦਰੀ ਬਾਬਿਆਂ ਨੇ ਬੰਬਾਂ ਦੀ ਫੈਕਟਰੀ ਲਾਈ ਸੀ। ਜਿਹੜੀ ਇਹ ਜਗ੍ਹਾ ਏ ਇਹ ਲੋਹਟਵੱਦੀ ਪਿੰਡ ਦੇ ਵਿੱਚ ਪੈਂਦੀ ਆ। ਤਾਂ ਇੱਥੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਨਾਨਕੇ ਪਿੰਡ ਆ, ਜਿੱਥੇ ਤੁਹਾਨੂੰ ਅਸੀਂ ਪਰਿਵਾਰ ਦੇ ਨਾਲ ਤੇ ਉੱਥੇ ਜਿਹੜਾ ਪਿੰਡ ਦੇ ਵਿੱਚ Sarabha ਜੀ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਵੀ ਬਕਾਇਦਾ ਲਿਖਿਆ ਹੋਇਆ। ਤਾਂ ਇਹ ਉਹ ਜਗ੍ਹਾ ਜਿੱਥੇ ਗਦਰੀ ਬਾਬੇ ਬੰਬ ਤਿਆਰ ਕਰਦੇ ਸੀ ਤੇ ਅੰਗਰੇਜ਼ਾਂ ਦੇ ਨਾਲ ਜਿਹੜਾ ਬਗਾਵਤ ਕਰਨੀ ਸੀ, ਗਦਰ ਕਰਨਾ ਸੀ, ਉਹਦੀਆਂ ਮੀਟਿੰਗਾਂ ਵੀ ਇੱਥੇ ਗਦਰੀ ਬਾਬੇ ਕਰਿਆ ਕਰਦੇ ਸੀ। ਵੱਡੀ ਗੱਲ ਇਹ ਵੀ ਆ, ਇਹ ਅੱਜ ਤਾਂ ਵੈਸੇ ਦੇਖ ਲਓ ਠੀਕ ਆ ਵੀ ਆਲੇ ਦੁਆਲੇ ਵਸੋਂ ਆ, ਉਸ ਸਮੇਂ ਇੱਥੇ ਬਹੁਤ ਹੀ ਸੰਘਣਾ ਜੰਗਲ, ਤਾਂ ਦਿਨੇ ਵੀ ਕਹਿੰਦੇ ਡਰ ਲੱਗਦਾ ਸੀਗਾ। ਤਾਂ ਇਸ ਜਗ੍ਹਾ ਦੇ ਉੱਪਰ ਇੱਕ ਹੋਰ ਵੱਡੀ ਗੱਲ ਆ, ਦਿਨ ਦੇ ਵੇਲੇ ਤਾਂ ਜਿਹੜੀਆਂ ਇੱਥੋਂ ਨੇੜਲੇ ਪਿੰਡਾਂ ਦੀਆਂ ਧੀਆਂ ਸੀਗੀਆਂ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀਗਾ ਤੇ ਰਾਤ ਦੇ ਸਮੇਂ ਜਿਹੜੇ ਗਦਰੀ ਬਾਬੇ ਸੀ ਉਹ ਇੱਥੇ ਮੀਟਿੰਗਾਂ ਕਰਦੇ ਸੀ ਕਿ ਗੋਰਿਆਂ ਨੂੰ ਕਿਵੇਂ ਭਾਰਤ ਦੇ ਵਿੱਚੋਂ ਕੱਢਿਆ ਜਾਵੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਕਿੱਦਾਂ ਦਿੱਤਾ ਜਾਵੇ। ਤਾਂ ਇਸ ਜਗ੍ਹਾ ਇਹ ਉਹ ਗਦਰੀ ਬਾਬੇ ਸ਼ਹੀਦ ਆਜ਼ਮ ਸਰਦਾਰ KartarSinghSarabha ਅਤੇ ਉਹਨਾਂ ਦੇ ਜਿਹੜੇ ਸਾਥੀ ਸੀ ਉਹ ਇਸ ਜਗ੍ਹਾ ਦੇ ਉੱਪਰ ਬਕਾਇਦਾ ਆਪਣੇ ਸਾਰੀਆਂ ਮੀਟਿੰਗਾਂ ਕਰਦੇ ਸੀ, ਬੰਬ ਤਿਆਰ ਕਰਦੇ ਸੀ। ਸੋ ਅੱਜ ਅਸੀਂ ਆਪ ਜੀ ਦੇ ਨਾਲ Sarabha ਜੀ ਦੇ ਨਾਨਕੇ ਪਰਿਵਾਰ ਦੇ ਨਾਲ ਮੁਲਾਕਾਤ ਕਰਵਾਈ, ਨਾਨਕੇ ਪਿੰਡ ਦੀ ਯਾਦਾਂ ਨੇ ਜਿਹੜੀਆਂ ਉਹਨਾਂ ਦੇ ਪਰਿਵਾਰ ਦੀਆਂ ਆਪ ਦੇ ਨਾਲ ਜਾਣੂ ਕਰਵਾਇਆ। ਤਾਂ ਫਿਰ ਹੋਰ KartarSinghSarabha ਜੀ ਦੇ ਨਾਲ ਸੰਬੰਧਿਤ ਜਿਹੜੀਆਂ ਯਾਦਾਂ ਨੇ ਉਹ ਜਲਦ ਆਪ ਦੇ ਨਾਲ ਸਾਂਝੀਆਂ ਕਰਾਂਗੇ। ਤਦ ਤੱਕ ਲਈ ਪੱਤਰਕਾਰ ਦੇਵ Sarabha, ਕੈਮਰਾਮੈਨ ਅਮਨ ਸੂਜਾਪੁਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।